ਲਗਾਤਾਰ ਦਿੱਲੀ ਦੇ ਸਕੂਲ ਨੂੰ ਬੰਬ ਦੇ ਨਾਲ ਉਡਾਉਣ ਦੀ ਤੀਸਰੀ ਵਾਰ ਧਮਕੀ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਦੋ ਵਾਰ ਧਮਕੀ ਦਿੱਤੀ ਗਈ ਹੈ ਸਕੂਲਾਂ ਨੂੰ, ਦਿੱਲੀ ਦੇ ਸਕੂਲਾਂ ਨੂੰ, ਕਿਉਂਕਿ ਲਗਾਤਾਰ ਹੁਣ ਅਜਿਹੀ ਵਾਰਦਾਤ, ਅਜਿਹੀ ਧਮਕੀਆਂ ਭਰੀਆਂ ਈਮੇਲਸ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਕਿਉਂਕਿ ਇੱਕ ਨਹੀਂ, ਦੋ ਨਹੀਂ, ਬਲਕਿ ਤੀਸਰੀ ਵਾਰ ਇੱਕੋ ਹਫ਼ਤੇ ਦੇ ਵਿੱਚ ਧਮਕੀ ਦੇ ਦਿੱਤੀ ਗਈ ਹੈ। ਕੱਲ੍ਹ ਵੀ ਧਮਕੀ ਦਿੱਤੀ ਗਈ ਸੀ ਔਰ 2 ਦਿਨ ਪਹਿਲਾਂ ਵੀ ਧਮਕੀ ਦਿੱਤੀ ਗਈ ਹੈ। ਦਿੱਲੀ ਦੇ ਕਈ ਸਕੂਲਾਂ ਨੂੰ ਇਹ ਧਮਕੀ ਜਿਹੜੀ ਦਿੱਤੀ ਗਈ ਹੈ। ਦਿੱਲੀ ਦੇ ਕਾਫੀ ਨਾਮਵਰ ਸਕੂਲ ਨੇ ਜਿਨ੍ਹਾਂ ਦਾ ਨਾਮ ਹੈ ਪੂਰੀ ਦਿੱਲੀ ਦੇ ਵਿੱਚ, ਜਿਹੜੇ ਸਕੂਲ ਮਸ਼ਹੂਰ ਨੇ ਉਹਨਾਂ ਹੀ ਸਕੂਲਾਂ ਨੂੰ ਇਹ ਧਮਕੀਆਂ ਦਿੱਤੀਆਂ ਗਈਆਂ ਨੇ ਔਰ ਅੱਜ ਫਿਰ ਈਮੇਲ ਦੇ ਜ਼ਰੀਏ ਧਮਕੀ ਦਿੱਤੀ ਗਈ ਹੈ ਔਰ ਧਮਕੀ ਦੇ ਵਿੱਚ ਪਹਿਲਾਂ ਵਾਲੀ ਧਮਕੀ ਦਾ ਵੀ ਜ਼ਿਕਰ ਕੀਤਾ ਗਿਆ ਕਿ ਜਿਹੜੀ ਪਹਿਲਾਂ ਧਮਕੀ ਦਿੱਤੀ ਗਈ ਸੀਗੀ। ਤਾਂ ਇਹ ਲਗਾਤਾਰ ਧਮਕੀਆਂ ਵਾਲਾ ਸਿਲਸਿਲਾ ਵਧਦਾ ਜਾ ਰਿਹਾ ਹੈ, ਧਮਕੀ ਦਿੱਤੀ ਜਾ ਰਹੀ ਹੈ, ਪਰ ਪ੍ਰਸ਼ਾਸਨ ਅਜੇ ਵੀ ਲੱਗਿਆ ਹੋਇਆ ਕਿ ਅਜੇ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਧਮਕੀਆਂ ਕਿਹਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਕਿਹਨਾਂ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਖੁਦਾ ਨਾ ਖਾਸਤਾ ਕੋਈ ਅਣਹੋਣੀ ਵਾਪਰੇ ਜੇਕਰ ਇਹ ਗੱਲ ਸੱਚ ਹੁੰਦੀ ਹੈ। ਹਾਲਾਂਕਿ ਸਕੂਲ ਦੇ ਵਿੱਚ 2-3 ਦਿਨ ਤੋਂ ਹੀ ਲਗਾਤਾਰ ਮਾਹੌਲ ਖਰਾਬ ਹੈ, ਬੱਚਿਆਂ ਨੂੰ ਛੁੱਟੀ ਕਰ ਦਿੱਤੀ ਗਈ ਹੈ, ਸਕੂਲ ਬੰਦ ਕਰ ਦਿੱਤਾ ਗਿਆ ਹੈ, ਪਰ ਇਸ ਦੇ ਬਾਵਜੂਦ ਸਕੂਲਾਂ ਨੂੰ ਈਮੇਲ ਭੇਜੀ ਜਾ ਰਹੀ ਹੈ। ਦਿੱਲੀ ਦੇ ਕਈ ਨਾਮਵਰ ਸਕੂਲ ਜਿਹੜੇ ਨੇ ਦਿੱਲੀ ਇਲਾਕੇ ਦੇ ਵਿੱਚ ਕਿ ਸਕੂਲ ਨੂੰ ਬੰਬ ਦੇ ਨਾਲ ਉਡਾ ਦਿੱਤਾ ਜਾਵੇਗਾ। ਪਹਿਲੀ ਈਮੇਲ ਦੇ ਵਿੱਚ ਕੁਝ ਪੈਸਿਆਂ ਦੀ ਵੀ ਮੰਗ ਕੀਤੀ ਗਈ ਸੀਗੀ। ਤਾਂ ਇਹ ਇੱਕੋ ਹਫ਼ਤੇ ਦੇ ਵਿੱਚ ਹੋਇਆ ਕਿ ਦਿੱਲੀ ਦੇ ਨਾਮਵਰ ਸਕੂਲਾਂ ਨੂੰ ਧਮਕੀਆਂ ਭੇਜੀਆਂ ਗਈਆਂ ਹੋਣ, ਉਹ ਵੀ ਕੋਈ ਛੋਟੀ ਮੋਟੀ ਧਮਕੀ ਨਹੀਂ ਹੈ, ਸਿੱਧੀ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਹੁਣ ਇਹਨੂੰ ਡੂੰਘਾਈ ਦੇ ਨਾਲ ਇਸ ਦੀ ਜਾਂਚ ਕਰਨੀ ਚਾਹੀਦੀ ਹੈ, ਕਿਉਂਕਿ ਇਹ ਮਾਮਲਾ ਜਿਹੜਾ ਸਕੂਲ ਦੇ ਨਾਲ ਜੁੜਿਆ ਔਰ ਬੱਚਿਆਂ ਦੇ ਨਾਲ ਜੁੜਿਆ। ਕਈ ਸੈਂਕੜੇ ਬੱਚੇ ਜਿਹੜੇ ਸਕੂਲ ਦੇ ਵਿੱਚ ਪੜ੍ਹਨ ਜਾਂਦੇ ਨੇ, ਛੋਟੇ ਤੋਂ ਲੈ ਕੇ ਵੱਡੀ ਉਮਰ ਦੇ, ਉਹਨਾਂ ਦੀਆਂ ਜ਼ਿੰਦਗੀਆਂ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ। ਕੋਈ ਵੀ 19-21 ਹੁੰਦੀ ਹੈ ਤਾਂ ਇਹਦਾ ਖਾਮਿਆਜ਼ਾ ਵੱਡੇ ਪੱਧਰ ਤੇ ਭੁਗਤਣਾ ਪੈ ਸਕਦਾ ਹੈ। ਹਾਲਾਂਕਿ ਇਹ ਦੇਖਣਾ ਹੋਵੇਗਾ ਕਿ ਕੋਈ ਸ਼ਰਾਰਤੀ ਤੌਰ ਤੇ ਕਰ ਰਿਹਾ ਹੈ, ਇਹ ਧਮਕੀਆਂ ਸ਼ਰਾਰਤ ਦੇ ਨਾਲ ਭੇਜ ਰਿਹਾ ਹੈ, ਜਾਂ ਫਿਰ ਇਸ ਦੇ ਪਿੱਛੇ ਦੀ ਵਜ੍ਹਾ ਕੋਈ ਹੋਰ ਹੈ, ਜਾਂ ਫਿਰ ਕੋਈ ਹੋਰ ਸੀਰੀਅਸ ਗੈਂਗ ਇਸ ਦੇ ਮਗਰ ਲੱਗੀ ਹੋਈ ਹੈ, ਕੋਈ ਵੱਡਾ ਨੈਕਸਸ ਲੱਗਿਆ ਹੋਇਆ, ਕਿਉਂਕਿ ਇਹ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਬਲਕਿ ਇੱਕ ਹਫ਼ਤੇ ਦੇ ਵਿੱਚ ਤੀਜੀ ਵਾਰ ਇਹਨਾਂ ਨਾਮਵਰ ਸਕੂਲਾਂ ਨੂੰ ਧਮਕੀ ਭੇਜੀ ਜਾ ਚੁੱਕੀ ਹੈ, ਈਮੇਲ ਭੇਜੀ ਜਾ ਚੁੱਕੀ ਹੈ ਕਿ ਤੁਹਾਡਾ ਸਕੂਲ ਅਸੀਂ ਬੰਬ ਦੇ ਨਾਲ ਉਡਾ ਦਿਆਂਗੇ। ਤਾਂ ਇਸ ਮੈਟਰ ਨੂੰ ਸੀਰੀਅਸ ਲੈਣਾ ਚਾਹੀਦਾ। ਹਾਲਾਂਕਿ ਦਿੱਲੀ ਪੁਲਿਸ ਜਾਂਚ ਇਸ ਮਾਮਲੇ ਦੀ ਕਰ ਰਹੀ ਹੈ, ਬੰਬ ਸਕੁਆਡ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ, ਡੌਗ ਸਕੁਆਡ ਲੱਗੀ ਹੋਈ ਹੈ, ਚਾਰੇ ਪਾਸੇ ਏਰੀਆ ਜਿਹੜਾ ਆ ਸਕੂਲਾਂ ਦੇ ਆਲੇ ਦੁਆਲੇ ਉਹ ਸਾਰਾ ਏਰੀਆ ਸੀਲ ਕਰ ਦਿੱਤਾ ਗਿਆ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਪਾਵੇ। ਪਰ ਜਾਂਚ ਜ਼ਰੂਰ ਇਸ ਮਾਮਲੇ ਦੀ ਕੀਤੀ ਜਾ ਰਹੀ ਹੈ। ਪਰ ਈਮੇਲ ਕੌਣ ਭੇਜ ਰਿਹਾ ਹੈ, ਕੌਣ ਧਮਕੀਆਂ ਭੇਜ ਰਿਹਾ, ਅਜੇ ਤੱਕ ਇਸ ਦਾ ਪਤਾ ਨਹੀਂ ਲੱਗ ਪਾਇਆ ਕਿ ਇਸ ਦੇ ਪਿੱਛੇ ਕੌਣ ਹੈ, ਕਿਹੜਾ ਨੈਕਸਸ ਛੁਪਿਆ ਹੋਇਆ, ਉਹਦਾ ਮੰਤਵ ਕੀ ਹੈ, ਜਾਂ ਸਿਰਫ ਫਿਰੌਤੀ ਲੈਣਾ ਹੈ ਸਕੂਲਾਂ ਨੂੰ ਧਮਕੀ ਭੇਜ ਕੇ, ਈਮੇਲ ਭੇਜ ਕੇ ਜਾਂ ਉਹਨਾਂ ਤੋਂ ਪੈਸੇ ਵਸੂਲਣਾ ਹੈ ਜਾਂ ਇਸ ਦੇ ਪਿੱਛੇ ਦਾ ਕੋਈ ਮਕਸਦ ਹੋਰ ਹੈ, ਤਾਂ ਇਹ ਤਮਾਮ ਅਜੇ ਜਾਂਚ ਦਾ ਵਿਸ਼ਾ ਬਣਿਆ ਹੋਇਆ ਹੈ। ਗ੍ਰਹਿ ਮੰਤਰੀ ਹੁਣੀ ਵੀ ਇਸ ਦੇ ਉੱਪਰ ਜ਼ਰੂਰ ਚਰਚਾ ਕਰ ਰਹੇ ਨੇ ਔਰ ਸਾਰੇ ਪਾਸੇ ਸਹਿਮ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਦਿੱਲੀ ਦੇ ਕਈ ਨਾਮਵਰ ਸਕੂਲਾਂ ਨੂੰ ਲਗਾਤਾਰ ਇੱਕ ਹਫ਼ਤੇ ਦੇ ਵਿੱਚ ਤੀਸਰੀ ਵਾਰ ਬੰਬ ਦੇ ਨਾਲ ਉਡਾਉਣ ਦੀ ਧਮਕੀ ਜਿਹੜੀ ਹੈ ਉਹ ਭੇਜੀ ਜਾ ਚੁੱਕੀ ਹੈ।